ਲੈ ਵੀ ਪਿਆਰਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੱਜਣੋ ਆਪਾਂ ਪਹੁੰਚੇ ਹਾਂ ਵੱਡਾ ਘੱਲੂਘਾਰਾ ਸਮਾਰਕ, ਜਿਹੜਾ ਕੁੱਪ ਰਹੀੜੇ ਦੇ ਲਾਗੇ ਬਣਾਇਆ ਗਿਆ ਤੇ ਇੱਥੇ ਤਕਰੀਬਨ 20 ਤੋਂ ਲੈ ਕੇ 40 ਹਜ਼ਾਰ ਸਿੰਘ ਸਿੰਘਣੀਆਂ, ਬੱਚੇ, ਬਜ਼ੁਰਗ ਜਿਨ੍ਹਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਸਮਾਰਕ ਬਣਾਇਆ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਜਿਹੜਾ ਗੁਰਦੁਆਰਾ ਬਣਿਆ ਹੋਇਆ ਯਾਦਗਾਰੀ, ਉੱਥੇ ਵੀ ਲੈ ਕੇ ਚੱਲਾਂਗੇ, ਗੁਰੂ ਘਰ। ਆਹ ਸਮਾਰਕ ਆ ਜਿਹਦਾ ਹਾਲ ਸੱਜਣੋ ਹੁਣ ਥੋੜ੍ਹਾ ਜਿਹਾ ਤਰਸਯੋਗ ਆ, ਥਾਂ ਥਾਂ ਭੱਖੜਾ ਉੱਗਿਆ ਪਿਆ, ਕੋਈ ਵਿਵਸਥਾ ਨਹੀਂ ਹੈਗੀ ਇੱਥੇ ਇਹਨੂੰ ਮੇਨਟੇਨ ਕਰਨ ਦੀ ਖਾਸ। ਪਿਆਰਿਓ, ਇੱਧਰ ਮੇਨ ਦਰਵਾਜ਼ਾ ਜਿੱਧਰੋਂ ਆਏ ਆਂਗੇ ਤੇ ਇੱਧਰ ਐਂਟਰੀ ਹੁੰਦੀ ਆ ਤੇ ਆਹ ਬਾਥਰੂਮ ਨੇਗੇ, ਕੰਟੀਨ ਆ, ਪਾਣੀ ਦਾ ਪ੍ਰਬੰਧ ਆ ਤੇ ਇੱਧਰ ਆਡੀਟੋਰੀਅਮ ਬਣੇ ਹੋਏ ਸੀ, ਗੈਲਰੀ, ਜਿੱਥੇ ਤੁਸੀਂ ਇਤਿਹਾਸਕ ਤਸਵੀਰਾਂ, ਪੇਂਟਿੰਗਾਂ ਦੇਖ ਸਕਦੇ ਸੀਗੇ। ਤੇ ਉਹ ਸਾਹਮਣੇ ਆਪਣਾ ਨਿਸ਼ਾਨ ਸਾਹਿਬ ਆ। ਤੇ ਆਹ ਵਾਲਾ ਜਿਹੜਾ ਆਡੀਟੋਰੀਅਮ ਸੀ, ਇੱਥੇ ਸਿਨੇਮਾਗ੍ਰਾਫੀ ਹੁੰਦੀ ਸੀ, ਜਿਵੇਂ ਤੁਸੀਂ ਫਿਲਮ ਦੇਖ ਸਕਦੇ ਸੀ, ਸੰਬੰਧਿਤ ਜਿਹੜੀ ਇਤਿਹਾਸਕ ਫਿਲਮਾਂ ਬਣਾਈਆਂ ਗਈਆਂ ਨੇ, ਛੋਟੀਆਂ ਵੱਡੀਆਂ ਡਾਕੂਮੈਂਟਰੀਆਂ ਨੇਗੀਆਂ ਸਿੱਖ ਇਤਿਹਾਸ ਦੀਆਂ, ਵੱਡੇ ਘੱਲੂਘਾਰੇ ਦੀਆਂ, ਉਹ ਫਿਲਮਾਈਆਂ ਜਾਂਦੀਆਂ ਸੀ, ਉੱਥੇ ਦਿਖਾਈਆਂ ਜਾਂਦੀਆਂ ਸੀ। ਪਰ ਉਹਦੀ ਹਾਲਤ ਹੈ, ਨਾ ਤਾਂ ਹੁਣ ਗੈਲਰੀ ਤੁਹਾਨੂੰ ਖੁੱਲ੍ਹੀ ਮਿਲੂ, ਨਾ ਕੰਟੀਨ ਮਿਲੂ ਤੇ ਨਾ ਹੀ ਤੁਹਾਨੂੰ ਇੱਥੇ ਕੋਈ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਵਾਉਣ ਨੂੰ ਕੋਈ ਪੇਂਟਿੰਗ, ਕੁਛ ਨਹੀਂ ਹੈਗਾ। ਸਾਰਾ ਕੁਛ ਬੰਦ ਆ, ਕੋਈ ਮੇਨਟੇਨ ਨਹੀਂ ਕੀਤਾ ਗਿਆ, ਹਾਲਤ ਖਸਤਾ ਗਈ ਸੱਜਣੋ। ਆਹ ਘਾਹ ਦੇਖ ਲਓ ਕਿਵੇਂ ਉੱਗਿਆ ਪਿਆ, ਪਰ ਓਨੀ ਜੌਹਰ ਵਾਲੀ ਧਰਤੀ ਆ ਇਹ, ਵੱਡਾ ਇਤਿਹਾਸ ਆ, ਭਾਰੀ ਇਤਿਹਾਸ ਆ।
ਜੇ ਵਿਸਤਾਰ ਨਾਲ ਇਹਦੇ ਇਤਿਹਾਸ ਦੀ ਗੱਲ ਕਰਨ ਲੱਗ ਜਾਈਏ ਦੋਸਤੋ, ਜਾਣੀ ਦੀ ਮਾੜੇ ਬੰਦੇ ਦੇ ਤਾਂ ਪੈਰ ਕੰਬਣ ਲੱਗ ਜਾਣਗੇ, ਇੰਨਾ ਕੁ ਲਹੂ ਡੋਲਿਆ ਹੋਇਆ ਇੱਥੇ, ਇੰਨੇ ਕੁ ਜੌਹਰ ਹੋਏ ਹੋਏ ਆ ਇਹ ਧਰਤੀ ਦੇ ਉੱਤੇ। ਫਿਰ ਵੀ ਅਸੀਂ ਆਪਦੇ ਹਿਸਾਬ ਨਾਲ ਜਿੰਨਾ ਕੁ ਅਸੀਂ ਕਹਿ ਸਕਦੇ ਹਾਂ, ਉਨਾ ਕੁ ਅਸੀਂ ਕਹਿਣ ਦੀ ਕੋਸ਼ਿਸ਼ ਕਰਾਂਗੇ। ਅੱਗੇ ਅੱਗੇ ਤੁਸੀਂ ਦੇਖੋ, ਨਾਲੇ ਤੁਹਾਨੂੰ ਹਾਲਤ ਦਿਖਾਵਾਂਗੇ। ਦੇਖ ਲਓ, ਜਿੱਥੇ ਆਹ ਟਿੱਬੇ ਜਿਹੇ ਬਣਾ ਕੇ ਨਾ ਘਾਹ ਜਿਹਾ ਲਾਇਆ ਹੁੰਦਾ ਵੀ ਐਂ ਵਧੀਆ ਉਹ ਬੈਠਣ ਨੂੰ ਜਾਂ ਬੈਂਚ ਆ, ਉਹਦੇ ਹਾਲਾਤ ਤੁਸੀਂ ਦੇਖ ਲਓ ਕਿੰਨੇ ਮੰਦੇ ਆ। ਆਹ ਦੇਖ ਲਓ, ਜਾਣੀ ਦੀ ਕੱਖਾਂ ਦੇ ਵਿੱਚ ਰੁਲਿਆ ਪਿਆ ਇੱਕ ਇਹੋ ਜਿਹਾ ਸਮਾਰਕ ਜਿਹੜਾ ਜਾਣੀ ਦੁਨੀਆ ਦੇ ਵਿੱਚ ਇੱਕ ਵੱਡੀ ਘਟਨਾ ਵਜੋਂ ਜਾਣਿਆ ਜਾਂਦਾ ਇਹ ਘੱਲੂਘਾਰਾ, ਜਿਹਦੀ ਯਾਦ ਨੂੰ ਇਹ ਸਮਰਪਿਤ ਸਮਾਰਕ ਬਣਾਇਆ ਹੋਇਆ।
ਸਹੀ ਗੱਲ।
ਪਰ ਇਹਦੀ ਦੇਖ ਰੇਖ ਜਿਹੜੇ ਹਿਸਾਬ ਨਾਲ ਕੀਤੀ ਜਾਂਦੀ ਹੈ ਨਾ, ਹੁਣ ਦੇਖ ਕੇ ਬਹੁਤ ਮਨ ਨੂੰ ਉਦਾਸੀ ਹੋਈ ਆ ਦੇਖ ਕੇ ਵੀ ਯਾਰ ਕਿੰਨੀ ਵਧੀਆ ਜਗ੍ਹਾ ਹੈ ਨਾ।
ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਉਰੇ ਮੌਤਾਂ ਹੋਈਆਂ ਸੀ, ਹਮਲੇ ਹੋਇਆ ਸੀ ਵੱਡਾ, ਇਦੋਂ ਵੱਡਾ ਤਾਂ ਹੋਇਆ ਵੀ ਨਹੀਂ ਕਿਤੇ।
ਤੇ ਹਮਲੇ ਦੀ
ਬਾਗ ਤੋਂ ਵੀ ਵੱਡਾ ਕਿ ਨਹੀਂ?
ਤੇ ਹਮਲੇ ਦੀ ਗੱਲ ਨਹੀਂ ਹੈਗੀ, ਘੱਲੂਘਾਰਾ ਇਹ ਦੂਜਾ ਘੱਲੂਘਾਰਾ ਸੀ, ਇਦੋਂ ਪਹਿਲਾਂ 1746 ਚ ਪਹਿਲਾ ਹੋਇਆ ਤੇ 1984 ਵਾਲੇ ਨੂੰ ਆਪਾਂ ਤੀਜਾ ਕਹਿੰਦੇ ਆ। ਤੇ ਤਕਰੀਬਨ ਇਹਦੇ ਵਿੱਚ ਜਿਹੜੇ ਹਿਸਾਬ ਨਾਲ ਮੁਕਾਬਲਾ ਕੀਤਾ ਗਾ ਮਿਸਲਾਂ ਨੇ, ਸਿੱਖਾਂ ਨੇ,
ਉਹ ਇਤਿਹਾਸਕ ਚੀਜ਼ ਆ
ਅਫਗਾਨੀਆਂ ਦਾ, ਉਹ ਜਾਣੀ ਦੀ ਇਤਿਹਾਸ ਜਾਣੀ ਦੀ ਕਿਹਾ ਜੇ ਆਪਾਂ ਕਹਾਂਗੇ ਛੋਟੇ ਮੂੰਹੋਂ ਵੱਡੀ ਗੱਲ ਹੋਊਗੀ। ਬਹੁਤ ਵੱਡੇ ਵੱਡੇ ਬੁਲਾਰੇ ਨੇ ਜਿਨ੍ਹਾਂ ਨੇ ਇਤਿਹਾਸ ਦੱਸਿਆ, ਜੇ ਤੁਸੀਂ ਸੁਣੋਗੇ ਤੁਹਾਡੇ ਦਿਲ ਨੂੰ ਜਾਣੀ ਦੀ ਜਜ਼ਬਾ ਆ ਜੂ ਤੁਹਾਡੇ ਖੂਨ 'ਚ ਵੀ ਸਾਡਾ ਖੂਨ ਕਿਹੜਾ ਯਾਰ, ਪੈਦਾਇਸ਼ ਕਿੱਥੋਂ ਦੀ ਆ ਅਸੀਂ। ਆਹ ਜਿਹੜੀ ਧਰਤੀ ਆ, ਇੱਥੇ ਇੱਕ ਇੰਚ ਵੀ ਇਹੋ ਜਿਹਾ ਹੋਣਾ ਨਹੀਂ ਜਿੱਥੇ ਸਿੱਖ ਯੋਧਿਆਂ ਦਾ ਲਹੂ ਨਾ ਡੁੱਲਿਆ ਹੋਵੇ। ਜਦੋਂ ਧਰਤੀ ਦੀ ਗੱਲ ਕਰਦੇ ਹਾਂ ਤਾਂ ਪੰਜਾਬ, ਯੂਨਾਈਟਿਡ ਪੰਜਾਬ ਆ ਜਾਂਦਾ, ਗ੍ਰੇਟਰ ਪੰਜਾਬ ਉਹ 'ਚ, ਜਿਵੇਂ ਪੰਜਾਬ, ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਹਿੱਸੇ, ਹਿਮਾਚਲ ਤੇ ਚੰਡੀਗੜ੍ਹ ਤਾਂ ਪੰਜਾਬ 'ਚ ਹੀ ਆ ਗਿਆ, ਹਰਿਆਣਾ ਆ ਗਿਆ, ਜੰਮੂ ਕਸ਼ਮੀਰ ਦੇ ਹਿੱਸੇ, ਲਦਾਖ ਦੇ ਹਿੱਸੇ ਤੇ ਆਪਣੇ ਜਮਨਾ ਤੱਕ, ਦਿੱਲੀ ਤੱਕ, ਇਹ ਸਾਰਾ ਪੰਜਾਬ ਸੀਗਾ।
ਚੰਡੀਗੜ੍ਹ
ਦੋਸਤੋ, ਜਿਹੜੀ ਵਿਰਾਸਤ ਇਹ ਸਾਂਭਣ ਵਾਲੀ ਸੀਗੀ, ਅੱਜ ਇਹ ਕੱਖਾਂ ਦੇ ਵਿੱਚ ਰੁਲਿਆ ਪਿਆ ਸਮਝ ਲਓ ਤੁਸੀਂ। ਇਹ ਸਮਾਰਕ ਜਿਹੜਾ ਬਣਾਇਆ ਸੀਗਾ, ਇਹਦੀ ਕੋਈ ਸਾਂਭ ਸੰਭਾਲ ਨਹੀਂ ਹੈਗੀ। ਇੰਨਾ ਵਧੀਆ ਤਰੀਕੇ ਨਾਲ ਇਹਨੂੰ ਇੱਕ ਗੇਰੀ ਦਾ ਜਦੋਂ ਲਾਂਚ ਕੀਤਾ, ਬਹੁਤ ਵਧੀਆ ਤਰੀਕੇ ਨਾਲ ਕੀਤਾ ਸੀਗਾ ਬਾਦਲ ਸਰਕਾਰ ਮੌਕੇ, ਤੇ ਹੁਣ ਇਹਦੀ ਰੱਖ ਰਖਾਵ ਲਈ ਕੋਈ ਇੱਥੇ ਹੈ ਨਹੀਂ। ਦੇਖੋ ਤੁਸੀਂ, ਬੁਰਾ ਹਾਲ ਹੋਇਆ ਪਿਆ। ਬਾਕੀ ਤੁਰ ਫਿਰ ਕੇ ਤੁਹਾਨੂੰ ਦਿਖਾਉਂਦੇ ਆ। ਇਤਿਹਾਸ ਦੀ ਬਹੁਤ ਵੱਡੀ ਘਟਨਾ ਹੋਈ ਆ ਇੱਥੇ ਦੋਸਤੋ, ਵੱਡਾ ਘੱਲੂਘਾਰਾ, ਜਿਹਦੇ ਵਿੱਚ ਤਕਰੀਬਨ ਇਤਿਹਾਸਕਾਰਾਂ ਦੇ ਮੁਤਾਬਕ, ਵੱਖ-ਵੱਖ ਇਤਿਹਾਸਕਾਰਾਂ ਦੇ ਮੁਤਾਬਕ 20,000 ਤੋਂ ਲੈ ਕੇ 40,000 ਦੇ ਵਿੱਚ ਸਿੱਖ ਬੱਚੇ, ਔਰਤਾਂ, ਬਜ਼ੁਰਗ ਤੇ ਯੋਧੇ ਮਾਰੇ ਗਏ ਨੇ ਤੇ ਅਫਗਾਨ ਫੌਜਾਂ ਦਾ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈਗਾ, ਜਿਹਦੇ ਵਿੱਚ ਇਹੋ ਜਿਹੇ ਯੋਧੇ ਜਿਵੇਂ ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ, ਨਿਧਾਨ ਸਿੰਘ, ਕੌੜਾ ਸਿੰਘ ਤੇ ਹੋਰ ਆਪਣੇ ਬਹੁਤ ਹੀ ਅਣਗਿਣਤ, ਜਿਨ੍ਹਾਂ ਦੇ ਆਪਾਂ ਨਾਮ ਨਹੀਂ ਲੈ ਸਕਦੇ, ਨੌ ਮਿਸਲਾਂ ਸੀਗੀਆਂ, ਉਹਨਾਂ ਦੇ ਸਾਰੇ ਸੂਰਮੇ। ਤਕਰੀਬਨ ਜੇ ਤੁਸੀਂ ਕਹੋ ਵੀ ਲੜਾਕੂ ਬੰਦੇ ਜਿਹੜੇ ਲੜਨ ਵਾਲੇ ਸੀ, ਸਿਰ ਲੱਥੇ ਯੋਧੇ, ਉਹਨਾਂ ਦੀ ਗਿਣਤੀ ਸਿਰਫ 8 ਤੋਂ 10 ਹਜ਼ਾਰ ਸੀ। ਬਾਕੀ ਸਾਰਾ ਬਾਲ ਬੱਚਾ ਸੀ, ਜਿਵੇਂ ਬਹੀਰ ਕਹਿ ਲਈਏ, ਜਿਵੇਂ ਉਹਨਾਂ ਦੇ ਪਸ਼ੂ ਪਸ਼ੂ ਨਾਲ ਸਮਾਨ ਗੱਡਿਆਂ ਦੇ ਵਿੱਚ, ਔਰਤਾਂ, ਛੋਟੇ ਛੋਟੇ ਬੱਚੇ, ਉਹਨਾਂ ਦੇ ਬਜ਼ੁਰਗ, ਸਾਰਾ ਸੱਜਣੋ ਸਾਰਾ ਇਹੋ ਜਿਹਾ ਨਾਲ ਤਾਮਝਾਮ ਉਹਨਾਂ ਦਾ ਇਕੱਠਾ ਕੀਤਾ ਹੋਇਆ ਸੀ। ਉਹ ਆ ਕੇ ਆਪਣੇ ਕੁੱਪ ਰੋਹੀੜੇ ਦੀ ਧਰਤੀ ਤੇ, ਜਿਵੇਂ ਕਹਿ ਲਈਏ ਕੁੱਪ ਰੋਹੀੜੇ ਦੇ ਮੈਦਾਨਾਂ 'ਚ, ਇੱਥੋਂ ਆਲੇ ਦੁਆਲੇ ਇੱਥੇ ਉਹਨਾਂ ਦੇ ਡੇਰੇ ਲਾਏ ਹੋਏ ਸੀ। ਤੇ ਇੱਥੇ ਲਾਗੇ ਆਪਣੇ ਲੱਗਦੀ ਸੀ ਮਲੇਰਕੋਟਲਾ ਰਿਆਸਤ, ਉੱਥੇ ਸੀਗਾ ਹਾਕਮ ਭੀਖਣ ਸ਼ਾਹ। ਤੇ ਭੀਖਣ ਸ਼ਾਹ ਨੇ ਅਬਦਾਲੀ ਨੂੰ ਸੁਨੇਹਾ ਲਾਇਆ ਵੀ ਸਿੱਖ ਇਕੱਠੇ ਹੋਏ ਹੋਏ ਨੇ ਮੈਦਾਨਾਂ 'ਚ, ਵੀ ਕਿਉਂ ਨਾ ਹੁਣ ਮੌਕਾ ਸਾਂਭ ਕੇ ਇਹਨਾਂ ਨੂੰ ਚਾਰੇ ਪਾਸਿਓਂ ਘੇਰ ਕੇ ਵੀ ਆਪਾਂ ਇੱਥੇ ਹੀ ਖਤਮ ਕਰ ਦਈਏ, ਖੁਰਾ ਖੋਜ ਮਿਟਾ ਦਈਏ ਇਹਨਾਂ ਦੀ। ਤੇ ਭੀਖਣ ਸ਼ਾਹ ਤੇ ਸਰਹੰਦ ਦਾ ਹਾਕਮ ਜੈਨ ਖਾਂ ਤੇ ਲਛਮੀ ਨਰੈਣ ਵਰਗੇ ਤੇ ਹੋਰ ਆਪਣੇ ਅਬਦਾਲੀ ਵਰਗੇ ਸਾਰੇ ਇਕੱਠੇ ਹੋ ਕੇ ਤਕਰੀਬਨ ਅੱਜ ਤੋਂ 263 ਸਾਲ ਪਹਿਲਾਂ 1762, 5 ਫਰਵਰੀ 1762 ਨੂੰ ਇੱਥੇ, ਹਾਂ, ਇੱਥੇ ਇਤਿਹਾਸ ਲਿਖਿਆ ਵੀ ਹੋਇਆ, ਹਾਂ।
ਵੀ ਕਿਵੇਂ ਹੋਇਆ, ਕੀ ਹੋਇਆ।
ਆਹ ਲਿਖਿਆ ਹੋਇਆ।
ਜਾਣਕਾਰੀ ਦਾ ਹੁਣ
ਪਰ ਜਾਣਕਾਰੀ ਕੱਖਾਂ ਨਾਲੋਂ ਹੌਲੀ ਹੋਈ ਪਈ ਆ।
ਕੱਖਾਂ ਨਾਲੋਂ ਹੌਲੀ ਪਈ ਆ ਜਾਣਕਾਰੀ। ਉਹ ਦੇਖੋ ਮਹਾਰਾਜਾ ਰਣਜੀਤ ਸਿੰਘ ਦਾ।
ਨਹੀਂ, ਇਹ ਹੈਗਾ ਮਿਸਲਾਂ ਦੇ ਯੋਧੇ।
ਮਿਸਲਾਂ ਦੇ, ਆਹਲੂਵਾਲੀਆ।
ਤੇ ਤਕਰੀਬਨ ਆਪਾਂ ਕਿੱਥੇ ਸੀਗਾ ਗੱਲ ਕਰਦੇ?
ਵੀ ਉਹੀ।
ਤੇ 5 ਫਰਵਰੀ ਨੂੰ ਅਹਿਮਦ ਸ਼ਾਹ ਅਬਦਾਲੀ ਇੱਥੇ ਸਵੇਰੇ ਸਵੇਰੇ ਪਹੁੰਚ ਗਿਆ। ਅਹਿਮਦ ਸ਼ਾਹ ਅਬਦਾਲੀ ਦੇ ਨਾਲ ਉਹਦਾ ਸੈਨਾਪਤੀ ਜਹਾਨ ਖਾਨ, ਕਾਸਮ ਖਾਨ, ਸਾਹਿਬ ਅਲੀ, ਤਹਿਮਾਸ ਖਾਨ ਤੇ ਉਹਦਾ ਚਾਚਾ ਸਰਬਲੰਦ ਤੇ ਇਹੋ ਜਿਹੇ ਹੋਰ ਅਣਗਿਣਤੀ ਉਹਦੇ ਨਾਲ ਪੂਰੇ ਉਹਦੇ ਜਾਣੀ ਦੀ ਪੂਰੇ ਕਾਤਲ ਜਿਹੜੇ ਸੈਨਾਪਤੀ ਸੀਗੇ ਸਾਰੇ, ਉਹਨਾਂ ਦਾ ਗਰੋਹ ਇਕੱਠਾ ਹੋਇਆ ਹੋਇਆ ਆਲੇ ਦੁਆਲਿਓਂ ਸਿੱਖਾਂ ਨੂੰ ਇੱਥੇ ਘੇਰ ਲਿਆ ਉਹਨਾਂ ਨੇ। ਬਹੁਤ ਘਮਸਾਨ ਯੁੱਧ ਹੋਇਆ ਜਿਹੜਾ ਕੁੱਪ ਰੋਹੀੜੇ ਦੀ ਧਰਤੀ ਤੋਂ ਲੈ ਕੇ ਝਨੇਰ ਧਲੇਰ ਵਿੱਚ ਦੀ ਹੁੰਦੇ ਹੋਏ ਕੁਤਬਾ ਬਾਹਮਣੀਆਂ ਤੇ ਆਪਣੇ ਗਹਿਲਾਂ ਪਿੰਡ ਤੱਕ ਗਿਆ। ਤਕਰੀਬਨ 35-40 ਕਿਲੋਮੀਟਰ ਦੀ ਵਿੱਥ ਤੇ ਇਹ ਯੁੱਧ ਚੱਲਿਆ।
ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜਿਹਦੇ ਵਿੱਚ ਖਾਸ ਕਰਕੇ ਬੱਚਿਆਂ ਦਾ, ਮਾਤਾਵਾਂ ਦਾ, ਭੈਣਾਂ ਦਾ, ਛੋਟੇ ਬੱਚੇ, ਬਜ਼ੁਰਗ ਤੇ ਬਾਕੀ ਉਹਨਾਂ ਦਾ ਮਾਲ, ਡੰਗਰ, ਪਸ਼ੂ, ਉਹ ਸਾਰਾ ਨੁਕਸਾਨਿਆ। ਅਬਦਾਲੀ ਦੇ ਹਮਲੇ ਵਾਲੇ ਮੰਜ਼ਰ ਦੀ ਗੱਲ ਕਰੀਏ, ਨਾਲ ਨਾਲ ਤੁਸੀਂ ਆ ਦੇਖੀ ਵੀ ਜਾਓ ਵੀ ਮਾਹੌਲ ਇੱਥੇ ਹੁਣ ਕੀ ਆ ਇਸ ਟਾਈਮ ਦਾ। ਅਬਦਾਲੀ ਦੇ ਜਿਹੜੇ ਕਾਬਲ ਜਹਾਨ ਖਾਂ ਵਰਗੇ ਸੈਨਾਪਤੀ ਸੀ, ਉਹਨਾਂ ਨੇ ਦੁਆਰਕਾ ਤੱਕ, ਮਥੁਰਾ ਤੱਕ ਇੰਨਾ ਲਹੂ ਵਹਾਇਆ ਸੀ, ਮਰਾਠਿਆਂ ਨੂੰ ਪਾਣੀਪਤ 'ਚ ਇੰਨਾ ਕੁੱਟਿਆ ਧੋਤੀਆਂ ਵਾਲਿਆਂ ਨੂੰ। ਉਹ ਹਿਸਾਬ ਨਾਲ ਉਹਨਾਂ ਨੂੰ ਮਾਣ ਸੀਗਾ ਵੀ ਅਸੀਂ ਵੱਡੇ ਜ਼ਾਲਮ ਆ ਭਾਈ। ਪਰ ਉਹਨਾਂ ਦਾ ਮਾਣ ਟੁੱਟ ਗਿਆ ਜਦੋਂ ਉਹਨਾਂ ਨੇ ਤੇਗਾਂ ਖੜਕਦੀਆਂ ਸੁਣੀਆਂ ਨਾ ਚੜ੍ਹਤ ਸਿੰਘ ਵਰਗਿਆਂ ਦੀਆਂ, ਉਹਨਾਂ ਦਾ ਮਾਣ ਟੁੱਟ ਗਿਆ। ਜਦੋਂ ਉਰੇ ਲੋਹੇ ਨਾਲ ਲੋਹਾ ਖੜਕਾਇਆ ਇਹ ਧਰਤੀ ਤੇ ਨਾ ਸਿੱਖ ਯੋਧਿਆਂ ਨੇ, ਮਿਸਲਾਂ ਨੇ, ਦੋਸਤੋ, ਅਬਦਾਲੀ ਨੂੰ ਵੀ ਜਾਣੀ ਦੀ ਜਹਾਨ ਖਾਨ ਵਰਗਿਆਂ ਨੂੰ ਤਾਂ ਭੱਜਣਾ ਹੀ ਪੈ ਗਿਆ, ਅਬਦਾਲੀ ਨੂੰ ਵੀ ਜਾਣੀ ਦੀ ਪਿੱਛੇ ਮੁੜਨਾ ਪੈ ਗਿਆ ਇੱਥੋਂ। ਮਲੇਰਕੋਟਲੇ ਜਾ ਕੇ ਉਹਨੇ ਆਪਦੇ ਜਿਹੜਾ ਭੀਖਣ ਸ਼ਾਹ ਦਾ ਕਿਲ੍ਹਾ ਸੀ ਨਾ, ਉਹ 'ਚ ਬਹਿ ਕੇ ਭੀਖਣ ਖਾਨ ਵਾਲੇ 'ਚ, ਉੱਥੇ ਸ਼ਰਨ ਲੈ ਕੇ ਰੋਟੀ ਪਾਣੀ ਖਾਧਾ। ਜਿਹੜੀਆਂ ਅਫਗਾਨ ਫੌਜਾਂ ਸੀਗੀਆਂ ਦੁਰਾਨੀਆਂ ਦੀਆਂ, ਉਹਨਾਂ ਨੇ ਪਾਣੀ ਪੀ ਪੀ ਕੇ, ਆਪਦਾ ਖਾਧ ਖੁਰਾਕ ਖਾ ਖਾ ਕੇ ਪਿੱਛੇ ਹਟ ਹਟ ਕੇ ਹਮਲਾ ਕੀਤਾ ਵੀ ਅੱਜ ਇਹਨਾਂ ਨੂੰ ਜਾਣ ਨਹੀਂ ਦੇਣਾ ਹੈਗਾ। ਪਰ ਸੱਜਣੋ, ਜਿਹਦੇ ਪਿੱਛੇ ਓਟ ਆਸਰਾ ਹੋਵੇ ਬਾਜਾਂ ਵਾਲੇ ਦਾ, ਜਿਹੜੀਆਂ ਮਿਸਲਾਂ ਤੇ ਹੱਥ ਸੀਗਾ, ਉਹਨਾਂ ਨੇ ਤਾਂ ਵੀ 10-12 ਹਜ਼ਾਰ ਯੋਧਿਆਂ ਨੇ ਤਕਰੀਬਨ 1.5 ਲੱਖ ਫੌਜ ਦਾ ਮੁਕਾਬਲਾ, 1.5 ਲੱਖ ਇਹ ਹਿਸਾਬ ਨਾਲ ਸੀ ਸੱਜਣੋ, ਜਿਵੇਂ ਅਬਦਾਲੀ ਨਾਲ ਸੀ 30 ਤੋਂ 40 ਹਜ਼ਾਰ, ਤਾਂ ਜਹਾਨ ਖਾਨ ਨਾਲ 12,000 ਲੜਾਕੇ ਸੀਗੇ, ਭੀਖਣ ਸ਼ਾਹ ਨਾਲ 15-20 ਹਜ਼ਾਰ ਲੜਾਕੇ ਸੀਗੇ, ਕਾਸਮ ਖਾਨ ਨਾਲ, ਸਾਹਬ ਅਲੀ ਨਾਲ, ਤਹਿਮਾਸ ਖਾਨ ਨਾਲ ਤੇ ਇੱਕ ਲਕਸ਼ਮੀ ਨਾਰਾਇਣ ਸੀਗਾ ਆਇਆ ਹੋਇਆ, ਆਹ ਦੂਜੇ ਆਪਣੇ ਵੈਰੀ, ਤੁਹਾਨੂੰ ਪਤਾ ਹੀ ਆ ਕਿਹੜਿਆਂ ਚੋਂ ਸੀ ਉਹ, ਉਹ ਵੀ ਸੀਗਾ। ਤਕਰੀਬਨ ਲੱਖ ਤੋਂ ਉੱਤੇ ਫੌਜ ਸੀਗੇ ਤੇ ਇੱਧਰ ਲੜਾਕਾ ਸੀ ਆਪਣਾ ਸਾਰਾ ਹੀ ਸੱਜਣੋ 10 ਤੋਂ 12 ਹਜ਼ਾਰ ਹੋਊਗਾ। ਵੱਖ-ਵੱਖ ਇਤਿਹਾਸਕਾਰਾਂ ਦਾ ਅੰਕੜਾ ਅਲੱਗ-ਅਲੱਗ ਹੋ ਸਕਦਾ ਗਾ। ਤੇ 10 ਤੋਂ 12 ਹਜ਼ਾਰ। ਨਾਲ ਨਾਲ ਤੁਸੀਂ ਹਾਲਤ ਵੀ ਦੇਖੀ ਚੱਲੋ, ਇੱਥੇ ਕੀ ਹਾਲਤ ਹੋਈ ਪਈ ਆ, ਹਾਲਤ ਵੀ ਦੇਖੀ ਚੱਲੋ ਤੁਸੀਂ ਨਾਲ, ਜੇ ਕੋਈ ਗੱਲਬਾਤ ਕੰਮ ਦੀ ਹੈ, ਇਹ ਵੀ ਸੁਣੀ ਜਾਓ। ਆ ਜਾ, ਆ ਜਾ, ਤੁਰੀ ਚੱਲ ਤੂੰ ਵੀ ਨਾਲ ਹੀ।
ਦੋਸਤੋ, ਹਾਲਤ ਜ਼ਰੂਰ ਦੇਖਿਓ। ਓਕੇ।
ਹਾਂ, ਤੇ ਜਿਹੜੇ ਸਿੱਖ ਲੜਾਕੇ ਸੀਗੇ, ਉਹਨਾਂ ਦੀ ਗਿਣਤੀ ਬਾਹਲੀ ਘੱਟ ਹੋਣ ਦੇ ਕਰਕੇ ਉਹਨਾਂ ਨੇ ਆਪਦਾ ਗੋਲ ਘੇਰਾ ਬਣਾ ਲਿਆ। ਤਕਰੀਬਨ ਜਿਹੜੇ ਬੱਚੇ ਸੀਗੇ, ਔਰਤਾਂ ਸੀਗੀਆਂ, ਧੀਆਂ ਭੈਣਾਂ, ਆਪਦਾ ਮਾਲ ਪੱਤਾ, ਬਜ਼ੁਰਗ, ਉਹ ਸਾਰੇ ਫੱਟੜ ਸਿੰਘ ਬਾਕੀ ਉਹਨਾਂ ਨੇ ਘੇਰੇ ਦੇ ਵਿੱਚ ਕਰ ਲਏ। ਤੇ ਉਹ ਘੇਰੇ ਦੇ ਆਲੇ ਦੁਆਲੇ ਮਿਸਲਾਂ ਨੇ ਬਾਗਡੋਰ ਸੰਭਾਲ ਲਈ ਤੇ ਆਲੇ ਦੁਆਲੇ ਲੜਦੇ ਰਹੇ, ਲੜਦੇ ਰਹੇ। ਤੇ ਇੱਧਰ ਨੂੰ ਆਪਣੇ ਹੁੰਦੇ ਹੋਏ ਸਿਪਦੀ ਵੱਲ ਨੂੰ ਕੁਤਬਾ ਬਾਹਮਣੀਆਂ ਤੱਕ ਪੂਰਾ ਘਮਸਾਨ ਯੁੱਧ ਹੋਇਆ ਰਾਤੋਂ ਰਾਤ। ਤੇ ਉਹ ਯੁੱਧ ਦੇ ਵਿੱਚ ਜਹਾਨ ਖਾਨ ਨੂੰ ਵੀ ਭੱਜਣਾ ਪਿਆ, ਭੀਖਣ ਖਾਨ ਨੂੰ, ਜੈਨ ਖਾਨ ਨੂੰ, ਸਾਰਿਆਂ ਨੂੰ ਭੱਜਣਾ ਪਿਆ। ਤੇ ਜਦੋਂ ਭੱਜ ਕੇ ਹਮਲਾ ਕਰਕੇ ਮੁੜ ਕੇ ਆਂਦੇ ਸੀ, ਅਬਦਾਲੀ ਖਿੱਝਦਾ ਸੀਗਾ ਵੀ ਭਾਈ ਤੁਸੀਂ ਵਾਪਸ ਕਾਹਤੋਂ ਆਉਂਦੇ ਹੋ, ਖਤਮ ਕਰੋ ਉਹਨਾਂ ਨੂੰ, ਘੇਰਾ ਭੰਨੋ।
ਕੰਮ ਨਿਬੇੜੋ।
ਪਰ ਫਿਰ ਜਿਹੜਾ ਲਛਮੀ ਨਾਰਾਇਣ ਸੀ, ਉਹ ਜਾ ਕੇ ਖਿੱਝ ਕੇ ਉਹਨੇ ਅਬਦਾਲੀ ਨੂੰ ਕਿਹਾ, ਕਹਿੰਦਾ ਪਤੰਦਰਾਂ ਨਾਲ ਤੂੰ ਜਾ ਕੇ ਦੇਖ ਲੈ, ਕਹਿੰਦਾ ਕੀ ਪਤਾ ਕਾਹਦੇ ਬਣੇ ਹੋਏ ਨੇ ਉਹ, ਉਹ ਤਾਂ ਤੇਗਾਂ ਹੀ ਖੜਕਾਉਂਦੇ ਨੇ। ਸਿਰ ਤੋਂ ਲੈ ਕੇ ਪੈਰਾਂ ਤੱਕ ਖੂਨ ਨਾਲ ਲੱਥ-ਪੱਥ ਹੋਏ ਪਏ ਸੀਗੇ ਮਿਸਲਾਂ ਦੇ ਸਾਰੇ ਸਰਦਾਰ। ਚੜ੍ਹਤ ਸਿੰਘ ਵਰਗੇ ਸਰਦਾਰ, ਜੱਸਾ ਸਿੰਘ ਵਰਗੇ, ਜਿਹਨੂੰ ਸੁਲਤਾਨ ਉਲ ਕੌਮ ਕਿਹਾ ਜਾਂਦਾ, ਤਕਰੀਬਨ ਉਹਦੇ ਸਰੀਰ ਦੇ ਉੱਤੇ 22 ਫੱਟ ਲੱਗੇ ਇਹ ਵੱਡੇ ਘੱਲੂਘਾਰੇ ਦੇ ਵਿੱਚ। ਤੇ ਚੜ੍ਹਤ ਸਿੰਘ ਦੇ ਸਰੀਰ ਦੇ ਉੱਤੇ 19 ਫੱਟ ਲੱਗੇ। ਤੇ ਜਿਹੜੇ ਬਾਕੀ ਮਿਸਲਾਂ ਦੇ ਆਗੂ ਸੀਗੇ, ਕੋਈ ਵੀ ਆਗੂ ਇਹੋ ਜਿਹਾ ਨਹੀਂ ਸੀ ਜਿਹੜਾ ਲਹੂ ਦੇ ਨਾਲ ਭਿੱਜਿਆ ਨਾ ਹੋਵੇ। ਸਿਰ ਤੋਂ ਲੈ ਕੇ ਪੈਰਾਂ ਤੱਕ ਲਹੂ ਨਾਲ ਚੋਂਦੇ ਸੀਗੇ ਸਾਰੇ। ਤੇ ਅਬਦਾਲੀ ਵੀ ਯੋਧਿਆਂ ਦੇ ਕਰਤੱਬਾਂ ਨੂੰ ਦੇਖ ਕੇ ਜਾਣੀ ਦੀ ਭੁਚੱਕਾ ਰਹਿ ਗਿਆ, ਉਹ ਵੀ ਜਾਣੀ ਦੀ ਹੁੱਤ ਨਹੀਂ ਕੀਤੀ ਉਹਨੇ ਘੇਰਾ ਤੋੜਨ ਦਾ। ਅਬਦਾਲੀ ਨੇ ਛੇ ਗੇਰੀ ਵਿਚਾਰ ਕੀਤਾ, ਅਬਦਾਲੀ ਨੇ ਛੇ ਹਮਲੇ ਕੀਤੇ ਆਪਦੇ ਲੜਾਕਿਆਂ ਦੇ ਨਾਲ, ਸਿੱਖਾਂ ਦੇ ਜਿਹੜੇ ਘੇਰੇ ਦੇ ਉੱਤੇ ਹਮਲੇ ਕੀਤੇ, ਪਰ ਛੇ ਦੇ ਵਿੱਚੋਂ ਇੱਕ ਵਾਰ ਵੀ ਉਹ ਕਾਮਯਾਬ ਨਹੀਂ ਹੋਇਆ ਘੇਰਾ ਤੋੜਨ ਨੂੰ। ਤੇ ਜਦੋਂ ਇੱਕ ਮਿਸਲ ਥੱਕ ਜਾਂਦੀ ਸੀਗੀ ਤਾਂ ਦੂਜੀ ਮਿਸਲ ਆ ਕੇ ਲੜਦੀ ਸੀ, ਜਦੋਂ ਦੂਜੀ ਥੱਕ ਜਾਂਦੀ ਸੀ ਤਾਂ ਉਹ ਘੇਰੇ 'ਚ ਆ ਜਾਂਦੀ ਸੀ, ਤੀਜੀ ਆ ਕੇ ਲੜਦੀ ਸੀ। ਵਾਰੀ-ਵਾਰੀ ਮਿਸਲਾਂ ਨੇ ਬਾਗਡੋਰ ਸੰਭਾਲ ਕੇ ਜੱਥੇ ਨੂੰ ਸਿਪਦੀ ਵੱਲ ਨੂੰ ਲਿਜਾ ਕੇ ਕੁਤਬਾ ਬਾਹਮਣੀਆਂ ਦੀ ਧਰਤੀ ਤੇ ਲੈ ਗਏ।
ਓਕੇ।
ਪਰ ਕੁਤਬਾ ਬਾਹਮਣੀਆਂ ਜਿਹੜੀ ਰਿਆਸਤ ਸੀਗੀ ਇੱਥੇ ਮਲੇਰਕੋਟਲਾ ਮੁਸਲਮਾਨ ਰਿਆਸਤ ਸੀ। ਜਿਹੜੇ ਉੱਥੇ ਦੇ ਲੋਕ ਸੀ, ਉਹਨਾਂ ਨੇ ਰਿਆਸਤ ਦੇ ਤੇ ਅਫਗਾਨਾਂ ਦੇ ਡਰ ਤੋਂ ਆਪਦੇ ਦਰਵਾਜ਼ੇ ਬੰਦ ਕਰਤੇ। ਸਿੱਖਾਂ ਨੂੰ ਐ ਸੀਗਾ ਵੀ ਜਿਹੜੇ ਆਪਣੇ ਫੱਟੜ ਨੇ ਤੇ ਬੀਬੀਆਂ ਨੇ, ਬੱਚੇ ਨੇ, ਬਜ਼ੁਰਗ ਨੇ, ਇਹਨਾਂ ਨੂੰ ਆਪਾਂ ਇਹ ਪਿੰਡ ਦੇ ਵਿੱਚ ਸ਼ਰਨ ਦੇ ਦੇਣਗੇ ਲੋਕ। ਪਰ ਲੋਕਾਂ ਨੇ ਅਫਗਾਨਾਂ ਦੇ ਡਰ ਤੋਂ, ਜ਼ੁਲਮ ਤੋਂ ਡਰਦੇ ਹੋਇਆਂ ਨੇ ਦਰਵਾਜ਼ੇ ਬੰਦ ਕਰ ਲਏ। ਤੇ ਉੱਥੇ ਜਾ ਕੇ ਕੁਝ ਇਤਿਹਾਸਕਾਰ ਆਪਣੇ ਕਹਿੰਦੇ ਆ, ਜਿਵੇਂ ਡਾਕਟਰ ਗੰਡਾ ਸਿੰਘ, ਪੰਥ ਪ੍ਰਕਾਸ਼ ਦੇ ਵਿੱਚ ਆਪਣੇ ਸਤਿਕਾਰਯੋਗ ਰਤਨ ਸਿੰਘ ਭੰਗੂ ਨੇ ਲਿਖਿਆ, ਤੇ ਹੋਰ ਬਹੁਤ ਸਾਰੇ ਹਿਸਟੋਰੀਅਨ ਨੇ, ਜਾਣੀ ਦੀ ਉਹ ਚਾਰ ਮੁੱਖ ਜਿਹੜੀਆਂ, ਜਿਵੇਂ ਤਹਿਮਾਸਨਾਮਾ, ਜਿਹੜੇ ਉਹਨਾਂ ਦੇ ਨਾਲ ਸੀਗੇ ਤਹਿਮਾਸ ਖਾਨ, ਸ਼ਾਹ ਵਲੀ ਦੇ ਨਾਲ ਤੁਰਕੀ ਦਾ ਲੇਖਕ ਸੀਗਾ ਤਹਿਮਾਸ ਖਾਨ, ਤਹਿਮਾਸ ਖਾਨ ਵੀ ਲਿਖਦਾ ਗਾ। ਤੇ ਜੰਗਨਾਮੇ ਦੇ ਵਿੱਚ ਕਾਜੀ ਨੂਰਦੀਨ ਲਿਖਦਾ ਗਾ।
ਜਾਣੀ ਦੀ ਉਹ ਵੀ ਉਹਨਾਂ ਦੇ ਦੁਸ਼ਮਣ ਸੀਗੇ ਸਿੱਖ, ਉਹ ਵੀ ਜਾਣੀ ਦੀ ਕਰਤੱਬਾਂ ਤੇ ਜੌਹਰ ਨੂੰ ਸਲਾਹੁਣੋਂ ਜਾਣੀ ਦੀ ਪਿੱਛੇ ਨਹੀਂ ਹਟੇ ਹੈਗੇ। ਉਹਨਾਂ ਨੇ ਵੀ ਆਪਦੇ ਤਹਿਮਾਸਨਾਮੇ ਦੇ ਵਿੱਚ, ਕਾਜੀ ਨੂਰਦੀਨ ਨੇ ਜੰਗਨਾਮੇ ਦੇ ਵਿੱਚ ਲਿਖਿਆ ਗਾ ਵੀ ਇਹਨਾਂ ਦੇ ਜੌਹਰ ਦੇਖ ਕੇ, ਇਹਨਾਂ ਦੀ ਲੜਾਈ ਲੜਨ ਦੀ ਕਲਾ ਦੇਖ ਕੇ, ਸੂਝਵਾਨੀ ਦੇਖ ਕੇ ਵੀ ਸਾਨੂੰ ਵੀ ਪਿੱਛੇ ਹਟਣਾ ਪਿਆ ਇੱਕ ਗੇਰੀ ਇਹਨਾਂ ਦੀ ਚੜ੍ਹਤ ਦੇਖ ਕੇ ਯੋਧਿਆਂ ਦੀ। ਵੀ ਜਿਹੜਾ ਮਰਾਠਿਆਂ ਨਾਲ ਪਾਣੀਪਤ ਦੀ ਜੰਗ ਹੋਈ ਸੀ 1761, ਉਦੋਂ ਸਾਲ ਪਹਿਲਾਂ, ਉਹਦੇ ਵਿੱਚ ਮਰਾਠਿਆਂ ਦੀ ਯੋਜਨਾ ਬੱਧੀ ਸੀਗੀ, ਹਾਥੀਆਂ ਤੇ ਲੜਨ ਆਏ ਸੀ ਤੇ ਲੱਖਾਂ ਦੀ ਸੈਨਾ ਸੀਗੀ ਤੇ ਨਾਲ ਦਿੱਲੀ ਦੀ ਮੁਗਲ ਸਲਤਨਤ ਦੇ ਵੀ ਉਹਨਾਂ ਦੀ ਸਪੋਰਟ ਸੀਗੀ ਮਰਾਠਿਆਂ ਨੂੰ, ਤੇ ਆਲਾ ਸਿੰਘ ਵਰਗੇ ਹੋਰ ਜਾਣੀ ਦੀ ਨਿੱਕੀਆਂ ਨਿੱਕੀਆਂ ਰਿਆਸਤਾਂ ਸੀਗੀਆਂ। ਉਹਨਾਂ ਦਾ ਬੁਰਾ ਹਾਲ ਜਿਹੜਾ ਕੀਤਾ ਸੀ ਨਾ ਅਫਗਾਨਾਂ ਨੇ, ਅਬਦਾਲੀ ਨੇ, ਜਾਣੀ ਦੀ ਉਹ ਦੇਖ ਕੇ ਇਹਨਾਂ ਨੂੰ ਐ ਸੀ ਵੀ ਇਹਨਾਂ ਨੂੰ ਤਾਂ ਇੱਕ ਦਿਨ 'ਚ ਮਿਟਾ ਦਾਂਗੇ, ਵੀ ਕਾਫਰਾਂ ਦਾ ਇੱਕ ਨਿੱਕਾ ਜਿਹਾ ਜੱਥਾ ਹੀ ਆ ਇਹ। ਪਰ ਜਦੋਂ ਤੇਗਾਂ ਖੜਕੀਆਂ, ਜਦੋਂ ਖੰਡਾ ਖੜਕਿਆ, ਉਹ ਜਿਹੜਾ ਦੀਂਹਦਾ ਨਾ ਤਾਂ ਉਹ ਬਣਿਆ ਹੋਇਆ, ਉਹ ਖੰਡਾ।
ਭੱਜ ਲਏ। ਉਹ ਖੜਕਿਆ।
ਜਦੋਂ ਖੰਡਾ ਖੜਕਾਇਆ, ਤੇਗਾਂ ਖੜਕਾਈਆਂ ਲੋਹੇ ਦੀਆਂ, ਜਦੋਂ ਲਾਟਾਂ ਪਈਆਂ ਇੱਥੇ, ਜਾਣੀ ਦੀ ਜਹਾਨ ਖਾਂ ਵਰਗੇ, ਆਪਣੇ ਸ਼ਾਹ ਵਲੀ ਵਰਗੇ, ਕਾਸਮ ਖਾਨ ਵਰਗੇ, ਜਾਣੀ ਦੀ ਮੈਦਾਨ ਛੱਡ ਕੇ ਭੱਜ ਗਏ, ਭੱਜ ਕੇ।
ਭੱਜ ਗਏ ਮੈਦਾਨ ਛੱਡ ਕੇ।
ਤੇ ਦੋਸਤੋ, ਇੰਨਾ ਜ਼ੁਲਮ ਹੋਇਆ ਪਿਆਰਿਓ, ਜਿੱਥੇ ਜਾ ਕੇ ਕੁਤਬਾ ਬਾਹਮਣੀਆਂ ਦੀ ਆਪਾਂ ਗੱਲ ਕਰਦੇ ਹਾਂ, ਉਹ ਏਰੀਏ ਦੇ ਵਿੱਚ ਬਾਜਰਾ ਪੱਕਿਆ ਹੋਇਆ ਸੀ, ਸੁੱਕਾ ਖੜ੍ਹਾ ਸੀ, ਜਿਵੇਂ ਲਾ ਲਾ ਸੁੱਕੀ ਫਸਲ, ਉਹਦੇ ਵਿੱਚ ਜ਼ਖਮੀਆਂ ਨੇ ਸ਼ਰਨ ਲੈ ਲਈ, ਬੀਬੀਆਂ ਨੇ, ਬੱਚਿਆਂ ਨੇ। ਜ਼ਾਲਮਾਂ ਨੇ, ਅਫਗਾਨਾਂ ਨੇ ਉਹਨੂੰ ਅੱਗ ਲਾ ਤੀ, ਉੱਥੇ ਜਿੰਦਾ ਵੀ ਸਾੜਿਆ, ਮੱਚੇ ਆ ਸੈਂਕੜੇ, ਤੇ ਇੰਨਾ ਲਹੂ ਡੋਲ੍ਹਿਆ ਜਿਹੜਾ ਆਪਾਂ ਕੋਈ ਹਿਸਾਬ ਕਿਤਾਬ ਲਾ ਨਹੀਂ ਸਕਦੇ ਹੈਗੇ। ਇੰਨਾ ਜੌਹਰ ਹੋਇਆ ਇਹ ਧਰਤੀ ਦੇ ਉੱਤੇ। ਤੇ ਇੱਕ ਵਾਰ ਇਹੋ ਜਿਹਾ ਟਾਈਮ ਆਇਆ ਲੜਦੇ ਲੜਦੇ, ਜਦੋਂ ਜੱਸਾ ਸਿੰਘ ਫੱਟੜ ਹੋ ਗਿਆ, ਜੱਸਾ ਸਿੰਘ ਆਹਲੂਵਾਲੀਆ ਸਰਦਾਰ ਜਦੋਂ ਫੱਟੜ ਹੋ ਗਿਆ, ਵਿੱਚ ਉਹਦਾ ਜਿਹੜਾ ਅੰਗਰਖਸ਼ਕ ਸੀਗਾ ਗੁਰਮੁਖ ਸਿੰਘ, ਉਹਨੇ ਘੋੜੇ ਨੂੰ ਰਾਹ ਬਣਾਉਣ ਨੂੰ ਤਲਵਾਰ ਖੜ੍ਹੀ ਕੀਤੀ ਵੀ ਇਹਨੂੰ ਲੈ ਕੇ ਨਿਕਲਦਾ ਮੈਂ, ਵੀ ਸਾਡਾ ਜੇ ਸੁਲਤਾਨ ਹੀ, ਬਾਦਸ਼ਾਹ ਹੀ ਸਾਡਾ, ਵੀ ਕੁਛ ਰੱਬ ਨਾ ਕਰੇ ਹੋ ਗਿਆ ਇਹਨੂੰ, ਵੀ ਕੀ ਕਰਾਂਗੇ, ਵੀ ਇੱਥੋਂ ਨਿਕਲੀਏ। ਪਰ ਜੱਸਾ ਸਿੰਘ ਨੇ ਉੱਥੇ, ਰਤਨ ਸਿੰਘ ਭੰਗੂ ਲਿਖਦਾ ਪੰਥ ਪ੍ਰਕਾਸ਼ ਦੇ ਵਿੱਚ, ਵੀ ਜੱਸਾ ਸਿੰਘ ਨੇ ਕਿਹਾ ਵੀ ਜੇ ਅੱਜ ਬਾਦਸ਼ਾਹ ਹੀ ਭੱਜ ਲਿਆ, ਸੁਲਤਾਨ ਉਲ ਕੌਮ ਹੀ ਭੱਜ ਗਿਆ ਕਿ ਨਹੀਂ, ਵੀ ਫਿਰ ਕੱਲ੍ਹ ਨੂੰ ਮੇਰੇ ਤੇ ਲੋਕ ਹੱਸਣਗੇ, ਵੀ ਫਿਰ ਕਾਹਦੀ ਕੌਮ ਆ ਸਾਡੀ?
ਉਹੀ ਤਾਂ ਗੱਲ।
ਵੀ ਮਰਨਾ ਮਨਜ਼ੂਰ ਆ ਜੰਗ ਦੇ ਵਿੱਚ, ਪਰ ਭੱਜਣਾ ਨਹੀਂ। ਜੱਸਾ ਸਿੰਘ ਨੇ ਉੱਥੇ ਇਹੋ ਜਿਹੇ ਜੌਹਰ ਦਿਖਾਏ ਆਪਦੇ 4000 ਲੜਾਕਿਆਂ ਦੇ ਨਾਲ, ਰਾਮਗੜ੍ਹੀਆ ਮਿਸਲ, ਆਹਲੂਵਾਲੀਆ ਮਿਸਲ ਦੇ ਨਾਲ। ਤੇ ਉਹਨੂੰ ਦੇਖ ਕੇ ਫੇਰ ਸੈਨਾ ਪਿੱਛੇ ਹਟਦੀ ਗਈ, ਅਬਦਾਲੀ ਹੁਣੀਆਂ ਨੂੰ ਵੀ ਬਿਪਤਾ ਪੈਂਦੀ ਗਈ, ਉਹਨਾਂ ਦੇ ਵੀ ਲੜਾਕੇ ਬਹੁਤ ਮਾਰੇ ਗਏ ਹਜ਼ਾਰਾਂ ਦੇ ਵਿੱਚ। ਫੇਰ ਜਾਣੀ ਦੀ ਫਿਰ ਚੜ੍ਹਤ ਸਿੰਘ ਤੇ ਅਰ ਜੱਸਾ ਸਿੰਘ ਨੇ ਗੱਲਬਾਤ ਕੀਤੀ ਸਾਂਝੀ ਵੀ ਆਪਾਂ ਕਿਉਂ ਨਾ ਹੋਵੇ ਜਾ ਕੇ ਅਬਦਾਲੀ ਨੂੰ ਸਿੱਧਾ ਲਲਕਾਰੀਏ। ਫਿਰ ਅਬਦਾਲੀ ਦੇ ਸਿੱਧਾ ਕਰੀਬ ਜਾ ਕੇ ਸੱਜਣੋ ਜੱਸਾ ਸਿੰਘ ਆਹਲੂਵਾਲੀਏ ਨੇ, ਸਰਦਾਰ ਨੇ ਲਲਕਾਰਾ ਮਾਰਿਆ ਵੀ ਕਿਉਂ ਤੂੰ ਨਿਰਦੋਸ਼ਾਂ ਨੂੰ ਮਾਰਦਾ, ਨਾਲੇ ਆਪਦੇ ਮਰਵਾਉਣਾ, ਨਾਲੇ ਸਾਡੇ ਮਰਦੇ ਆ, ਵੀ ਆ ਜਾ ਆਪਾਂ ਦੋਨੇ ਹੀ ਦੇਖ ਲੈਂਦੇ ਆ।
ਆਹਮਣਾ ਸਾਹਮਣਾ।
ਹਾਂ, ਵੀ ਇੱਕ ਕਿਰਪਾਨ ਭਾਈ ਤਲਵਾਰ ਤੇਰੇ ਕੋਲੇ ਆ, ਇੱਕ ਮੇਰੀ ਤਲਵਾਰ ਆ, ਵੀ ਕਿਹੜੀ, ਹਾਂ, ਵੀ ਕਿਹੜੀ ਸੱਚ ਦੀ ਤਲਵਾਰ ਹੋਊ, ਉਹ ਨਿੱਖਰ ਜੂ, ਵੀ ਆ ਜਾ।
ਰਾਜਿਆਂ ਦੀ ਲੜਾਈ ਕਰ ਲੈਂਦੇ ਆ। ਆ ਜਾ ਫਰੰਟ ਆ ਕੇ।
ਪਰ ਹੁਣ ਲਹੂ ਨਾਲ ਭਿੱਜੇ ਹੋਏ ਜੱਸਾ ਸਿੰਘ ਨੂੰ ਦੇਖ ਕੇ ਉੱਥੇ ਅਬਦਾਲੀ ਨੇ ਦੂਰੋਂ ਹੀ ਕਹਿਤਾ ਵੀ ਇਹਨੂੰ ਭਾਈ ਭਜਾ ਲਓ ਆਪਦੇ ਹਾਥੀ ਹੂਥੀ ਜੀ, ਇੱਥੋਂ ਮੈਨੂੰ ਕੱਢੋ ਛੇਤੀ।
ਸਹੀ ਗੱਲ। ਉਹ ਬੈਟਰ ਵੀ ਆ।
ਫਿਰ ਅਬਦਾਲੀ ਨੇ ਲਾਹੌਰ ਜਾ ਕੇ ਡੇਰੇ ਲਾ ਲਏ ਤੇ ਇੱਥੋਂ ਜਿਹੜੀਆਂ ਸਿੱਖਾਂ ਦੀਆਂ ਲਾਸ਼ਾਂ ਸੀਗੀਆਂ, ਸਿਰ ਵੱਢ ਵੱਢ, ਗੱਡੇ ਭਰ ਭਰ, ਉਹ ਲਾਹੌਰ ਜਾ ਕੇ ਉਹਨੇ ਆਪਦੇ ਕਿਲ੍ਹੇ ਦੀਆਂ ਮੀਨਾਰਾਂ ਤੇ ਚਿਣਤਾ ਵੀ ਲੋਕਾਂ ਨੂੰ ਦੱਸਣ ਨੂੰ। ਪਰ ਇਤਿਹਾਸਕਾਰ ਕਹਿੰਦੇ ਆ ਵੀ ਇਹ ਜੰਗ ਤੋਂ ਬਾਅਦ ਵੀ ਕੁਝ ਲੋਕਾਂ ਦੇ ਵਿੱਚ ਇਹ ਗੱਲ ਫੈਲੀ ਵੀ ਸਿੱਖ ਤਕਰੀਬਨ ਸਾਰੇ ਮਾਰੇ ਗਏ ਇੱਥੇ, ਤਕਰੀਬਨ 50 ਕੁ ਹੀ ਬਚੇ ਹੈਗੇ। ਵੀ ਚਲੋ ਉਹ ਤਾਂ ਅੱਜ ਸਾਰੀ ਦੁਨੀਆ ਜਾਣਦੀ ਆ ਵੀ ਸਿੱਖ ਬਚੇ ਜਾਂ ਨਹੀਂ ਬਚੇ। ਦੀ ਕਾਜ਼ੀ ਨੂਰਦੀਨ ਜੰਗਨਾਮੇ ਦੇ ਵਿੱਚ ਲਿਖਦਾ ਗਾ ਵੀ ਮੁਕਾਬਲਾ ਸਾਡਾ ਜਿਹੜਾ ਸਿੱਖਾਂ ਦੇ ਨਾਲ ਹੋਇਆ, ਵੀ ਮਰਾਠਿਆਂ ਦੇ ਨਾਲ ਤਾਂ ਅਸੀਂ ਮਰਾਠਿਆਂ ਵਰਗੇ ਸਮਝਣ ਦੀ ਗਲਤੀ ਕਰ ਬੈਠੇ, ਵੀ ਇਹਨਾਂ ਯੋਧਿਆਂ ਨੂੰ, ਕਛਹਿਰਿਆਂ ਵਾਲਿਆਂ ਨੂੰ ਧੋਤੀਆਂ ਵਾਲੇ ਸਮਝਣ ਦੀ ਗਲਤੀ ਕਰ ਬੈਠੇ। ਵੀ ਜਦੋਂ ਹੱਥ ਜੋੜੇ ਵੀ ਸਾਨੂੰ ਫੇਰ ਪਤਾ ਲੱਗਿਆ ਵੀ ਇਹ ਤਾਂ ਕੌਮ ਕੋਈ ਹੋਰ ਹੀ ਆ ਭਾਈ, ਇਹ ਤਾਂ ਕੌਮ ਵੱਖਰੀ ਹੈਗੀ। ਵੀ ਇਹ ਤਾਂ ਮੌਤ ਨੂੰ ਦੇਖ ਕੇ ਭੱਜੇ ਆਉਂਦੇ ਹੈਗੇ, ਮੌਤ ਨੂੰ ਦੇਖ ਕੇ ਭੱਜਣ ਵਾਲਿਆਂ 'ਚ ਨਹੀਂ ਹੈਗੇ। ਇਹ ਕਾਜ਼ੀ ਨੂਰਦੀਨ ਆਪ ਸਿਫਤਾਂ ਕਰਦਾ ਆਪਦੇ ਜੰਗਨਾਮੇ ਦੇ ਵਿੱਚ। ਜੇ ਤੁਸੀਂ ਪੜ੍ਹੋਗੇ ਤਾਂ ਸੱਜਣੋ, ਕਿਸੇ ਚੰਗੇ ਬੁਲਾਰਿਆਂ ਨੂੰ ਸੁਣੋਗੇ ਤਾਂ ਤੁਹਾਨੂੰ ਸਭ ਪਤਾ ਲੱਗ ਜਾਊ ਵੀ ਭਾਈ ਕੀ। ਹੁਣ ਇਦੋਂ ਬਾਅਦ ਚੋਂ ਆਪਾਂ ਜਿਹੜਾ ਗੁਰੂ ਘਰ ਬਣਾਇਆ ਹੋਇਆ ਸ਼ਹੀਦਾਂ ਦੀ ਯਾਦ ਦੇ ਵਿੱਚ ਇੱਥੇ, ਉੱਥੇ ਚੱਲਾਂਗੇ ਆਪਾਂ, ਉਹ ਵੀ ਤੁਹਾਨੂੰ ਦਿਖਾਵਾਂਗੇ ਕੀ ਗੱਲਬਾਤ ਸੀਗੀ ਉੱਥੇ। ਤੇ ਦੋਸਤੋ, ਜਿਹੜਾ ਇਹ ਸਾਰਾ ਕਾਂਡ ਹੋਇਆ, ਇਹ ਕਾਂਡ ਤੋਂ ਗਿਣਵੇਂ ਸਮੇਂ ਦੇ ਵਿੱਚ ਵਿੱਚ ਤੁਸੀਂ ਲਾ ਲਓ ਵੀ ਤਕਰੀਬਨ ਯੋਧਿਆਂ ਦੇ ਹਲੇ ਫੱਟ ਵੀ ਨਹੀਂ ਭਰੇ ਸੀ ਤੇ ਜਿਹੜਾ ਸਰਹੰਦ ਦਾ ਹਾਕਮ ਸੀਗਾ ਜੈਨ ਖਾਂ, ਉਹਨੇ ਈਨ ਮੰਨ ਲਈ ਸੀ ਤੇ ਜਿਹੜਾ ਮਲੇਰਕੋਟਲੇ ਦਾ ਹਾਕਮ ਸੀਗਾ ਭੀਖਣ, ਉਹਨੂੰ ਦੋਸਤੋ ਨਵਾਬ ਖਾਨ ਦੇ ਖਾਨਦਾਨ ਚੋਂ ਹੋਣ ਕਰਕੇ ਬਖਸ਼ਤਾ ਸੀ ਵੀ ਇਹਦੇ ਗਾਹਾਂ ਪੁਰਖਿਆਂ ਨੇ ਹਾਂ ਦਾ ਨਾਅਰਾ ਮਾਰਿਆ ਸੀ ਬੱਚਿਆਂ ਲਈ, ਵੀ ਚੱਲ ਭੀਖਣ ਨੂੰ, ਉਹਦੇ ਕਰਕੇ ਉਹਨਾਂ ਨੇ ਭੀਖਣ ਨੂੰ ਬਖਸ਼ਤਾ, ਭੀਖਣ ਨੇ ਵੀ ਈਨ ਮੰਨੀ ਤੇ ਕਾਸਮ ਖਾਂ ਵਰਗੇ ਤੇ ਸਰਬਲੰਦ ਵਰਗਿਆਂ ਦੀਆਂ ਗਰਦਨਾਂ ਲਾਹੀਆਂ ਗਈਆਂ। ਇਦੋਂ ਬਾਅਦ ਚੋਂ ਫਿਰ ਅਬਦਾਲੀ ਨੇ ਜਦੋਂ ਇਹ ਜੌਹਰ ਦੇਖਿਆ ਵੀ ਹਲੇ ਮੈਂ ਪੰਜਾਬ ਨਹੀਂ ਛੱਡਿਆ ਸੀ, ਇਹਨਾਂ ਨੇ ਤਾਂ ਫੇਰ ਸਰਦਾਰੀ ਲੈ ਲਈ।
ਫੇਰ ਸੱਜਣੋ ਅਬਦਾਲੀ ਨੇ ਆਪਦਾ ਵਕੀਲ ਭੇਜਿਆ, ਆਪਦਾ ਜਿਹੜਾ ਚਿੱਠੀ ਪੱਤਰ ਲੈ ਕੇ ਆਉਂਦੇ ਹੁੰਦੇ ਨੇ। ਫਿਰ ਉਹਨੇ ਕਿਹਾ ਵੀ ਸਰਦਾਰੀ ਤੁਹਾਡੀ ਰਹੂ ਸਰਦਾਰੋ, ਵੀ ਬਾਦਸ਼ਾਹ ਮੈਨੂੰ ਮੰਨ ਲਓ। ਫਿਰ ਉੱਥੇ ਚੜ੍ਹਤ ਸਿੰਘ ਵਰਗਿਆਂ ਨੇ ਜਵਾਬ ਦਿੱਤਾ ਵੀ ਇਹ ਸਰਦਾਰੀ ਤੇਗ ਨਾਲ ਲਈ ਆ, ਇਹ ਸਰਦਾਰੀ ਵੀ ਕਦੇ ਸ਼ੇਰਾਂ ਦੇ ਵੀ ਨੱਥ ਪੈਂਦੀ ਹੁੰਦੀ ਆ? ਵੀ ਇਹ ਕੈਸੀ ਗੱਲ ਕਰਤੀ ਤੈਂ, ਵੀ ਸ਼ੇਰਾਂ ਦੇ ਨਹੀਂ ਨੱਥਾਂ ਪੈਂਦੀਆਂ ਹੁੰਦੀਆਂ ਮੱਲ, ਵੀ ਜਦੋਂ ਤੇਰਾ ਚਿੱਤ ਕੀਤਾ ਮੈਦਾਨ 'ਚ ਆ ਜੀਂ, ਵੀ ਬਾਦਸ਼ਾਹ ਕੌਣ ਆ ਤੈਨੂੰ ਆਪੇ ਹੀ ਪਤਾ ਲੱਗ ਜੂ। ਵੀ ਸਾਨੂੰ ਬਾਦਸ਼ਾਹ ਤਾਂ ਉਹ ਕਲਗੀਆਂ ਵਾਲੇ ਨੇ ਬਖਸ਼ੀ ਆ। ਤੇ ਜੁਰਤ ਦੀਆਂ ਗੱਲਾਂ ਸੁਣ ਕੇ ਅਬਦਾਲੀ ਨੇ ਜਾਣੀ ਦੀ ਮੁੱਖ ਹੀ ਮੋੜ ਲਿਆ, ਜਾਣੀ ਦੀ ਤੜਫਿਆ ਹੋਇਆ, ਮੱਚਿਆ ਹੋਇਆ, ਉਹ ਅੰਮ੍ਰਿਤਸਰ ਜਾ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਦੀ ਬੇਅਦਬੀ ਕੀਤੀ ਉਹਨੇ ਜਾਣੀ ਦੀ। ਉਸ ਤੋਂ ਬਾਅਦ ਫਿਰ ਸਾਰਾ ਤੁਹਾਨੂੰ ਪਤਾ, ਇਤਿਹਾਸ ਚੱਕ ਕੇ ਦੇਖੋ ਵੀ ਕੀ ਬਣਿਆ। ਉਦੋਂ ਬਾਅਦ 'ਚੋਂ ਖਾਲਸਾ ਰਾਜ ਆਇਆ ਇੱਥੇ, ਉਹ ਆਪਣੀ ਕਿ ਨਹੀਂ ਇੱਕ ਦੁੱਖਦਾਈ ਗੱਲ ਆ ਵੀ ਖਾਲਸਾ ਰਾਜ ਕਾਇਮ ਨਹੀਂ ਰਹਿ ਸਕਿਆ। ਕੀ ਬੋਲੀਏ ਹੁਣ ਬਾਹਲਾ ਇਹ ਗੱਲਾਂ ਬਾਰੇ ਕਿ ਨਹੀਂ, ਵੀ ਸਾਡੇ ਹੱਥੋਂ ਖੁੱਸ ਗਿਆ। ਇੱਕ ਗੇਰੀ ਜਾਣੀ ਦੀ ਕਾਇਮ ਹੋਇਆ ਇਹ ਧਰਤੀ ਦੋਸਤੋ, ਉਹ ਧਰਤੀ ਆ।